ਤੇ ਮੈਂ ਗੁਰਪ੍ਰੀਤ ਸਿੰਘ ਚਾਹਲ ਤੇ ਲੈ ਕੇ ਹਾਜ਼ਰ ਅੱਜ ਬਹੁਤ ਦਿਨਾਂ ਬਾਅਦ ਤੁਹਾਡੇ ਨਾਲ ਇੱਕ ਲਾਈਵ ਪ੍ਰੋਗਰਾਮ। ਪ੍ਰੋਗਰਾਮ ਦਾ ਨਾਮ ਹੈ ਜੀ ਆਥਣ ਵੇਲਾ ਤੇ ਬੜੇ ਦਿਨਾਂ ਬਾਅਦ ਅੱਜ ਆਪਾਂ ਲਾਈਵ ਹੋਏ ਹਾਂ ਤੇ ਮਾਫੀ ਚਾਹੁੰਦੇ ਹਾਂ ਜੀ, ਪਿਛਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਰੁਝੇਵਿਆਂ ਦੇ ਕਾਰਨ ਆਪਾਂ ਲਾਈਵ ਨਹੀਂ ਸੀ ਹੋ ਸਕੇ, ਪਰ ਹੁਣ ਪਿਛਲੇ ਕੁਝ ਦਿਨਾਂ ਤੋਂ ਆਪਾਂ ਕੋਸ਼ਿਸ਼ ਦੇ ਵਿੱਚ ਸੀ, ਪਰ ਅੱਜ ਆਖਰਕਾਰ ਉਹ ਕੋਸ਼ਿਸ਼ ਸਾਡੀ ਕਾਮਯਾਬ ਹੋਈ ਹੈ ਤੇ ਆਪਾਂ ਲਾਈਵ ਤੁਹਾਡੇ ਨਾਲ ਜੁੜੇ ਹਾਂ ਜੀ। ਧੰਨਵਾਦ ਤੁਹਾਡਾ ਸਾਰਿਆਂ ਦਾ, ਲਗਾਤਾਰ ਸਾਂਝ ਸਾਥ ਦੇ ਰਹੇ ਹੋ। ਤੇ ਪਿਛਲੇ ਕਾਫੀ ਦਿਨਾਂ ਤੋਂ ਮੈਸੇਜ ਸੀ ਤੁਹਾਡੇ ਬਹੁਤ ਸਾਰੇ ਦੋਸਤਾਂ ਮਿੱਤਰਾਂ ਦੇ ਕਿ ਆਪਾਂ ਲਾਈਵ ਕਦੋਂ ਹੋਵਾਂਗੇ, ਸੋ ਅੱਜ ਲਾਈਵ ਹੈ ਜੀ। ਸੋ ਧੰਨਵਾਦੀ ਹਾਂ ਤੁਹਾਡੇ ਸਾਰਿਆਂ ਦੇ, ਲਗਾਤਾਰ ਸਾਥ ਸਹਿਯੋਗ ਤੁਹਾਡਾ। ਚਾਹਲ ਰਮਨ ਸਵਾਗਤ ਜੀ ਆਇਆਂ ਨੂੰ ਜੀ, ਰਮਨ ਚਾਹਲ welcome, ਸਵਾਗਤ ਤੁਹਾਡਾ। ਲਾਈਕ ਕਰਨ ਦੇ ਲਈ ਧੰਨਵਾਦ। ਤੇ ਜਿੰਨੇ ਵੀ ਦੋਸਤ ਸਾਡੇ ਨਾਲ ਜੁੜੇ ਨੇ, ਸਾਡੇ ਦਰਸ਼ਕ ਸਰੋਤੇ ਸਾਡੇ ਨਾਲ ਜੁੜੇ ਨੇ, ਉਹ ਲਾਈਕ ਕਰ ਦਿਓ ਜੀ ਲਾਈਵ ਨੂੰ ਤੇ ਡਬਲ ਟੱਚ ਕਰਕੇ ਲਾਈਵ ਲਾਈਕ ਹੋ ਜਾਂਦਾ। ਤੇ ਜਿਨ੍ਹਾਂ ਦੋਸਤਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਅੱਜ ਤੇਗਵੀਰ ਸਿੰਘ ਖਹਿਰਾ ਸਾਹਿਬ ਵੀ ਸਾਡੇ ਗਏ ਹੋਏ ਨੇ ਤੇ ਉਹਨਾਂ ਦੀ ਆਈਡੀ ਤੋਂ ਵੀ ਸ਼ਾਇਦ ਅੱਜ ਉਹ ਦੇਖਣਗੇ, ਤਾਂ ਆਪਾਂ ਧੰਨਵਾਦੀ ਹਾਂ ਖਹਿਰਾ ਸਾਹਿਬ ਦੇ ਵੀ ਅਗਰ ਉਹ ਸਾਡੇ ਨਾਲ ਇਸ ਪ੍ਰੋਗਰਾਮ ਦੇ ਨਾਲ ਜੁੜਦੇ ਨੇ। ਸੋ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਸੋ ਆਪਾਂ ਗੱਲਾਂ ਬਾਤਾਂ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। ਆਓ ਜੁੜੋ ਸਾਰੇ ਜਿੰਨੇ ਵੀ ਤੁਸੀਂ ਸਾਡੇ ਨਾਲ ਸਾਂਝ ਬਣਾ ਰਹੇ ਹੋ। ਸੋ ਅੱਜ ਆਪਾਂ ਬਹੁਤ ਦਿਨਾਂ ਬਾਅਦ ਲਾਈਵ ਹੋ ਰਹੇ ਹਾਂ ਤੇ ਦਿਨਾਂ ਕੀ ਮੇਰੇ ਖਿਆਲ ਨਾਲ ਮਹੀਨਿਆਂ ਬਾਅਦ ਹੀ ਲਾਈਵ ਹੋ ਰਹੇ ਹਾਂ ਤੇ ਸ਼ਾਇਦ ਹੀ ਕਿਤੇ ਇੱਕ ਅੱਧਾ ਕੋਈ ਆਪਾਂ ਨੇ ਲਾਈਵ ਪ੍ਰੋਗਰਾਮ ਪਿੱਛੇ ਕੀਤਾ ਹੋਵੇ ਤੇ ਅਦਰਵਾਈਜ਼ ਆਪਾਂ ਤਕਰੀਬਨ ਹੁਣ ਕਾਫੀ ਦਿਨਾਂ ਬਾਅਦ ਲਾਈਵ ਆਏ ਹਾਂ। ਸੋ ਆਹ ਦੇਖ ਸਕਦੇ ਹੋ ਜੀ, ਸੋ ਜਾਨਵਰ ਵੀ ਆਪਣੇ ਆਲ੍ਹਣਿਆਂ 'ਚ ਨੂੰ ਵਾਪਸ ਜਾਣ ਲੱਗ ਗਏ ਨੇ, ਪਰ ਆਪਾਂ ਆਪਣਾ ਲਾਈਵ ਸ਼ੁਰੂ ਰੱਖਾਂਗੇ, ਜਾਰੀ ਰੱਖਾਂਗੇ। ਤੁਹਾਡਾ ਇੰਤਜ਼ਾਰ ਕਰ ਰਹੇ ਹਾਂ। ਜਦੋਂ ਤੁਸੀਂ ਜੁੜਦੇ ਹੋ ਜੀ ਵੱਡੀ ਗਿਣਤੀ ਦੇ ਵਿੱਚ ਤੇ ਨਾਲ ਦੀ ਨਾਲ ਆਪਾਂ ਜਿਹੜਾ ਜੀ ਫਿਰ ਆਪਾਂ ਗੱਲਬਾਤਾਂ ਦਾ ਸਿਲਸਿਲਾ ਸ਼ੁਰੂ ਕਰਾਂਗੇ। ਪੰਜਾਬ ਦੇ ਵਿੱਚ 2027 ਦਾ ਸਾਲ ਕਿਉਂ ਅਹਿਮ ਹੈ, ਸਿਆਸੀ ਤੌਰ ਦੇ ਉੱਤੇ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਬਣੇਗਾ ਤੇ ਬਹੁਤ ਸਾਰੀਆਂ ਹੋਰ ਖਬਰਾਂ ਸਾਰਾਂ ਦੇ ਉੱਤੇ ਅੱਜ ਆਪਾਂ ਨੇ ਗੱਲਬਾਤ ਕਰਨੀ ਹੈ। ਤੇ ਟਰੰਪ ਹੋਣੀ ਵੀ ਕਾਫੀ ਜਿਹੜੇ ਦਮਕਚੇ ਭਰਦੇ ਸੀਗੇ ਤੇ ਉਹਨਾਂ ਨੂੰ ਵੀ ਉੱਥੋਂ ਦੀ ਸੁਪਰੀਮ ਕੋਰਟ ਨੇ ਜਿਹੜੀ ਇੱਕ ਤਰ੍ਹਾਂ ਦਾ ਸ਼ੀਸ਼ਾ ਦਿਖਾਇਆ ਤੇ ਪਰ ਉਹਦੇ ਬਾਵਜੂਦ ਵੀ ਟਰੰਪ ਉਹਨਾਂ ਨੇ ਸੁਪਰੀਮ ਕੋਰਟ ਦੇ ਜੱਜਾਂ ਲਈ ਵੀ ਬਹੁਤ ਕੁਝ ਬੋਲ ਗਏ। ਸੋ ਖੈਰ ਆਪਾਂ ਪੰਜਾਬ ਦੀ ਸਿਆਸਤ ਨਾਲ ਵੀ ਸੰਬੰਧਿਤ ਗੱਲਾਂ ਬਾਤਾਂ ਕਰਾਂਗੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਣੀ ਪਿਛਲੇ ਦਿਨੀਂ ਬਿਮਾਰ ਸੀ, ਸਿਹਤਯਾਬ ਹੋਏ ਨੇ ਤੇ ਗੁਜਰਾਤ ਦੇ ਦੌਰੇ ਤੇ ਜਾ ਰਹੇ ਨੇ ਤੇ ਉਹਦੇ ਬਾਰੇ ਵੀ ਗੱਲਬਾਤ ਆਪਾਂ ਨੇ ਕਰਨੀ ਹੈ। ਤੇ ਦੂਜੇ ਪਾਸੇ ਕਾਂਗਰਸ ਪਾਰਟੀ ਵੱਲੋਂ ਬਰਨਾਲਾ ਦੇ ਵਿੱਚ ਇੱਕ ਵੱਡੀ ਰੈਲੀ ਕੀਤੀ ਜਾ ਰਹੀ ਹੈ, ਚੋਣਾਂ ਦਾ ਬਿਗਲ ਵਜਾਇਆ ਜਾਏਗਾ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ। ਪੰਜਾਬ ਦੇ ਸਾਬਕ ਡਿਪਟੀ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਪਹਿਲਾਂ ਹੀ ਸਿਆਸੀ ਤੌਰ ਦੇ ਉੱਤੇ ਮੰਚ ਤਰਾਸ਼ਣ ਦੇ ਵਿੱਚ ਲੱਗੇ ਹੋਏ ਨੇ। ਸੋ ਕਾਫੀ ਵੱਡੀਆਂ ਰੈਲੀਆਂ ਅਕਾਲੀ ਦਲ ਵੱਲੋਂ ਕੀਤੀਆਂ ਜਾ ਰਹੀਆਂ ਨੇ ਜੀ, ਤੇ ਹੋਰ ਬੜਾ ਕੁਛ ਹੈ ਇਸ 2008 2027 ਦੇ ਵਿੱਚ, ਸੌਰੀ 2027 ਦੀਆਂ ਜਿਹੜੀਆਂ ਇਹ ਇਲੈਕਸ਼ਨ ਨੇ ਉਹ ਕਾਫੀ ਕੁਛ ਬਿਆਨ ਕਰਨਗੀਆਂ ਇਸ ਵਾਰ, ਤੇ ਉਹਦੇ ਵਾਸਤੇ ਹੁਣ ਤੋਂ ਮੰਚ ਜਿਹੜਾ ਉਹ ਤਿਆਰ ਹੋ ਚੁੱਕਿਆ। ਤੇ ਨਾਲ ਦੀ ਨਾਲ ਜਿਹੜਾ ਆਪਾਂ ਪੂਰੇ ਤੌਰ ਦੇ ਉੱਤੇ ਸਿਆਸੀ ਮਾਹੌਲ ਕੀ ਬਣਦਾ ਇਸ ਵਾਰੀ ਪੰਜਾਬ ਦਾ, ਉਹਦੇ ਉੱਤੇ ਵੀ ਆਪਾਂ ਨੇ ਚਰਚਾ ਕਰਨੀ ਹੈ। ਤੇ ਨਵੀਂ ਜਿਹੜੀ ਇੱਕ ਚਰਚਾ ਜਿਹੜੀ ਸ਼ੁਰੂ ਹੋਈ ਹੈ, ਉਹ ਸਿੱਧੂ ਤੇ ਉਹਨਾਂ ਦੀ ਪਤਨੀ ਨਵਜੋਤ ਕੌਰ ਸਿੱਧੂ, ਉਹਨਾਂ ਨੇ ਵੀ ਵੱਖਰਾ ਰਸਤਾ ਇਖਤਿਆਰ ਕਰ ਲਿਆ ਤੇ ਭਾਜਪਾ ਚੋਂ ਹੋ ਕੇ ਕਾਂਗਰਸ, ਤੇ ਕਾਂਗਰਸ ਤੋਂ ਹੁਣ ਉਹਨਾਂ ਨੇ ਆ ਕੇ ਆਪਣਾ ਇੱਕ ਜੇਕਰ ਕੁਝ WhatsApp ਸੁਨੇਹੇ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਸਰਕੂਲੇਟ ਹੋਏ ਨੇ ਅਨੁਸਾਰ ਤੇ ਨਵਜੋਤ ਸਿੰਘ ਸਿੱਧੂ ਦੀ ਜਿਹੜੀ ਹੈ ਧਰਮ ਪਤਨੀ ਹੈ ਨਵਜੋਤ ਕੌਰ ਸਿੱਧੂ, ਉਹ ਇੱਕ ਵੱਖਰੀ ਸਿਆਸੀ ਪਾਰਟੀ ਬਣਾਉਣ ਜਾ ਰਹੇ ਨੇ, ਜਿਹਦਾ ਬਕਾਇਦਾ ਐਲਾਨ ਜਿਹੜਾ ਜੀ ਉਹ ਸੰਡੇ ਨੂੰ ਕਰਨ ਜਾ ਰਹੇ ਨੇ, ਭਾਵ ਕੱਲ੍ਹ ਨੂੰ। ਤੇ ਪਟਿਆਲਾ ਦੇ ਵਿੱਚ ਉਹਨਾਂ ਨੇ ਇੱਕ ਇਕੱਠ ਰੱਖਿਆ ਆਪਣੇ ਚਾਹੁਣ ਵਾਲਿਆਂ ਦਾ, ਤੇ ਇੱਥੋਂ ਤੱਕ ਸੰਕੇਤ ਦਿੱਤੇ ਨੇ, ਕਹਿੰਦੇ ਜੀ ਅਸੀਂ ਇਹ ਪੰਜਾਬ ਦੇ 117 ਹਲਕਿਆਂ ਦੇ ਵਿੱਚ ਚੋਣ ਲੜਾਂਗੇ। ਸੋ ਬੀਬੀ ਜੀ ਉਹਨਾਂ ਦੇ ਨਾਲ ਨਵਜੋਤ ਸਿੰਘ ਸਿੱਧੂ ਸਾਥ ਦੇਣਗੇ ਇਸ ਸਿਆਸੀ ਪਾਰਟੀ ਦੇ ਵਿੱਚ, ਤੇ ਜਾਂ ਕਿ ਬੀਬੀ ਜੀ ਹੁਣ ਇਕੱਲੇ ਸਿਆਸੀ ਤੌਰ ਦੇ ਉੱਤੇ ਸਾਰਾ ਕੁਝ ਦੇਖਣਗੇ, ਤੇ ਜਾਂ ਕੀ ਇਸ ਸਿਆਸੀ ਪਾਰਟੀ ਦਾ ਹੋਰ ਕੀ ਇਹਦਾ ਏਜੰਡਾ ਹੋਏਗਾ ਪੰਜਾਬ ਪ੍ਰਤੀ, ਉਹਦੇ ਉੱਤੇ ਵੀ ਜ਼ਰੂਰ ਆਪਾਂ ਚਰਚਾ ਕਰਦੇ ਰਵਾਂਗੇ। ਪਰ ਇਹ ਜਿਸ ਤਰ੍ਹਾਂ ਦੀ ਹੁਣ ਸਿਆਸੀ ਤੌਰ ਦੇ ਉੱਤੇ ਚਰਚਾਵਾਂ ਚੱਲ ਰਹੀਆਂ ਨੇ, ਕਿੱਥੇ ਰਾਹੁਲ ਗਾਂਧੀ ਉਹਨਾਂ ਨੂੰ ਪਹਿਲਾਂ ਪੱਪੂ ਕਿਹਾ ਜਾਂਦਾ ਸੀ ਉਹਨਾਂ ਵੱਲੋਂ ਜਦੋਂ ਉਹ ਭਾਜਪਾ ਦੇ ਵਿੱਚ ਸੀ, ਤੇ ਡਾਕਟਰ ਮਨਮੋਹਨ ਸਿੰਘ ਦੇ ਲਈ ਕਾਫੀ ਅਪਸ਼ਬਦ ਵੀ ਵਰਤਦੇ ਹੁੰਦੇ ਸੀ ਨਵਜੋਤ ਸਿੱਧੂ। ਬਾਅਦ ਦੇ ਵਿੱਚ ਜਿਹੜੀ ਹੈ ਕਾਂਗਰਸ ਪਾਰਟੀ ਦੀ ਇੱਕ ਕੌਮੀ ਮੀਟਿੰਗ ਦੇ ਵਿੱਚ ਨਵਜੋਤ ਸਿੰਘ ਸਿੱਧੂ ਨੇ ਆ ਕੇ ਬਕਾਇਦਾ ਮਾਫੀ ਵੀ ਮੰਗੀ ਸੀ ਮਨਮੋਹਨ ਸਿੰਘ ਉਹਨਾਂ ਤੋਂ, ਸੋਨੀਆ ਗਾਂਧੀ ਉਹਨਾਂ ਤੋਂ, ਤੇ ਉਹਨਾਂ ਨੇ ਉਹਨਾਂ ਦੇ ਹੱਕ ਦੇ ਵਿੱਚ ਬਹੁਤ ਸਾਰੇ ਜਿਹੜੇ ਆ ਬਿਆਨ ਵੀ ਦਿੱਤੇ ਸੀ। ਸੋ ਹੁਣ ਜਿਹੜਾ ਕਾਂਗਰਸ ਤੋਂ ਉਹਨਾਂ ਦਾ ਮੋਹ ਭੰਗ ਹੋ ਜਾਣਾ, ਉਹ ਕਿਤੇ ਨਾ ਕਿਤੇ ਵੱਡੇ ਸੰਕੇਤ ਜਿਹੜਾ ਉਹ ਦੇ ਰਿਹਾ ਜੀ। ਤੇ ਇੱਕ ਪਾਸੇ ਨਵਜੋਤ ਕੌਰ ਸਿੱਧੂ ਜਿਹੜੇ ਕਿ ਸਾਬਕ ਪਾਰਲੀਮਾਨੀ ਸਕੱਤਰ ਨੇ, ਅਕਾਲੀ ਭਾਜਪਾ ਸਰਕਾਰ ਵੇਲੇ ਉਹਨਾਂ ਨੂੰ ਪਾਰਲੀਮਾਨੀ ਸਕੱਤਰ ਦਾ ਅਹੁਦਾ ਦਿੱਤਾ ਗਿਆ ਸੀ, ਵਿਧਾਇਕ ਸੀ ਅੰਮ੍ਰਿਤਸਰ ਤੋਂ, ਤੇ ਉਹਨਾਂ ਨੇ ਜਿਹੜੇ ਆ ਪਿਛਲੇ ਦਿਨੀ ਪਹਿਲਾਂ ਉਹ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਜੀ ਨੂੰ ਮਿਲਦੇ ਨੇ, ਉਸ ਤੋਂ ਬਾਅਦ ਬਾਹਰ ਆ ਕੇ ਜਿਹੜਾ ਉਹਨਾਂ ਵੱਲੋਂ ਇੱਕ ਸਨਸਨੀਖੇਜ਼ ਬਿਆਨ ਜਿਹੜਾ ਉਹ ਦਿੱਤਾ ਜਾਂਦਾ ਕਿ ਜੀ ਸਾਡੇ ਕੋਲ ਇੰਨਾ ਪੈਸਾ ਨਹੀਂ ਹੈਗਾ, ਤੇ ਉਹਨਾਂ ਦਾ ਕਹਿਣਾ ਸੀ 500 ਕਰੋੜ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਦੀ ਕੁਰਸੀ ਮਿਲਦੀ ਹੈ। ਸੋ ਇਹ ਇਲਜ਼ਾਮ ਨਵਜੋਤ ਕੌਰ ਸਿੱਧੂ ਨੇ ਲਾਏ ਸੀ, ਤੇ ਉਸ ਤੋਂ ਬਾਅਦ ਕਾਂਗਰਸ ਦੇ ਪੰਜਾਬ ਪ੍ਰਧਾਨ ਤੇ ਉਹਨਾਂ ਦੀ ਟੀਮ ਵੱਲੋਂ ਉਹਨਾਂ ਨੂੰ ਪਾਰਟੀ ਦੇ ਵਿੱਚੋਂ ਮੁਅੱਤਲ ਕਰ ਦਿੱਤਾ ਗਿਆ ਸੀ। ਸੋ ਕਾਫੀ ਜਿਹੜੀਆਂ ਅੱਗੇ ਕਾਰਵਾਈਆਂ ਚੱਲੀਆਂ ਤੇ ਉਸ ਤੋਂ ਬਾਅਦ ਫਿਰ ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ, ਜਿਨ੍ਹਾਂ ਦੇ ਬਹੁਤ ਨੇੜੇ ਦੱਸਿਆ ਜਾ ਰਿਹਾ ਸੀ ਸਿੱਧੂ ਜੋੜਾ, ਉਹਨਾਂ ਤੋਂ ਟਾਈਮ ਮੰਗਿਆ ਗਿਆ ਬਕਾਇਦਾ ਸਿੱਧੂ ਜੋੜੇ ਵੱਲੋਂ ਕਿ ਸਾਨੂੰ ਮਿਲਣ ਦਾ ਸਮਾਂ ਦਿੱਤਾ ਜਾਵੇ ਤਾਂ ਕਿ ਅਸੀਂ ਗੱਲਬਾਤ ਕਰ ਸਕੀਏ। ਪਰ ਦੱਸਿਆ ਜਾਂਦਾ ਕਿ ਰਾਹੁਲ ਔਰ ਪ੍ਰਿਯੰਕਾ ਗਾਂਧੀ ਵੱਲੋਂ ਉਹਨਾਂ ਨੂੰ ਮਿਲਣ ਦਾ ਸਮਾਂ ਨਹੀਂ ਦਿੱਤਾ ਗਿਆ। ਸੋ ਉਸ ਤੋਂ ਬਾਅਦ ਫਿਰ ਜਿਹੜੀਆਂ ਦੂਰੀਆਂ ਨੇ, ਨਵਜੋਤ ਸਿੰਘ ਸਿੱਧੂ ਤਾਂ ਆਪਣੀ ਸ਼ੇਰੋ ਸ਼ਾਇਰੀ ਦੇ ਵਿੱਚ ਹੀ ਜ਼ਾਹਰ ਕਰਦੇ ਨੇ, ਪਰ ਬੀਬੀ ਨਵਜੋਤ ਕੌਰ ਸਿੱਧੂ ਖੁੱਲ੍ਹਮ ਖੁੱਲ੍ਹਾ ਜਿਹੜੀ ਆ ਉਹ ਬਿਆਨਬਾਜ਼ੀ ਕਰਦੇ ਨੇ। ਸੋ ਦੂਜੇ ਪਾਸੇ ਨਵਜੋਤ ਕੌਰ ਸਿੱਧੂ ਜਿਹੜੇ ਨੇ, ਉਹ ਜਿੱਥੇ ਗੁਲਾਬ ਚੰਦ ਕਟਾਰੀਆ ਨੂੰ ਮਿਲ ਕੇ ਜਿਹੜੇ ਉਹਨਾਂ ਨੇ ਵੱਡੇ ਇਲਜ਼ਾਮ ਕਾਂਗਰਸ ਦੇ ਉੱਤੇ ਲਾਏ ਸੀ ਕਿ ਇੱਥੇ ਕੁਰਸੀ ਇੰਨੇ ਦੀ ਵਿਕਦੀ ਹੈ, ਸੋ ਸੁਖਜਿੰਦਰ ਰੰਧਾਵਾ ਦੇ ਉੱਤੇ ਗੰਭੀਰ ਇਲਜ਼ਾਮ ਲਾਏ ਸੀ ਉਹਨਾਂ ਨੇ ਤੇ ਉਹਦੇ ਉੱਤੇ ਸੁਖਜਿੰਦਰ ਰੰਧਾਵਾ ਨੇ ਵੀ ਕਾਫੀ ਪਲਟਵਾਰ ਕੀਤੇ ਸੀ ਸਿਆਸੀ ਤੌਰ ਦੇ ਉੱਤੇ ਤੇ ਬਕਾਇਦਾ ਇੱਕ ਕੇਸ ਕਰਨ ਦੀ ਵੀ ਉਹਨਾਂ ਨੇ ਗੱਲ ਕਹੀ ਸੀ ਸਿੱਧੂ ਜੋੜੇ ਤੇ। ਤੇ ਦੂਜੀ ਗੱਲ ਜਿਹੜਾ ਜੀ ਉਹਨਾਂ ਨੇ ਗੱਲ ਕੀਤੀ ਸੀ ਕਿ ਅਸੀਂ ਹੁਣ ਆਪਣਾ ਜਿਹੜਾ ਜੀ ਆਪਣੀ ਸਿਆਸੀ ਪਾਰਟੀ ਬਣਾ ਕੇ, ਜਿੱਦਾਂ ਮੈਂ ਕਿਹਾ ਵੀ ਉਹ ਕਹਿੰਦੇ ਅਸੀਂ ਜਾਵਾਂਗੇ, ਤਾਂ ਉਹਨੂੰ ਲੈ ਕੇ ਵੀ ਹੁਣ ਜਿਹੜੀਆਂ ਕਾਫੀ ਸਰਗਰਮੀਆਂ ਤੇਜ਼ ਨੇ। ਤੇ ਨਵਜੋਤ ਕੌਰ ਸਿੱਧੂ ਜਿੱਥੇ ਭਾਜਪਾ ਦੇ ਵੱਡੇ ਲੀਡਰਸ਼ਿਪ ਦੇ ਜਿਹੜੇ ਵੱਡੇ ਸੋਹਲੇ ਗਾਉਂਦੇ ਨਜ਼ਰ ਆਏ ਨੇ, ਪਿਛਲੇ ਦਿਨੀ ਕੇਂਦਰੀ ਮੰਤਰੀ ਨਿਤਿਨ ਗਡਕਰੀ ਉਹਨਾਂ ਦੇ ਸੋਹਲੇ ਗਾਏ ਉਹਨਾਂ ਨੇ, ਉਸ ਤੋਂ ਬਾਅਦ ਅਮਿਤ ਸ਼ਾਹ ਜੀ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਦੇ ਵੀ ਸੋਹਲੇ ਗਾਏ ਨੇ ਉਹਨਾਂ ਨੇ ਕਾਫੀ। ਤੇ ਪਰ ਸੰਕੇਤ ਜਿਹੜੇ ਨੇ ਉਹਨਾਂ ਦੇ ਭਾਜਪਾ ਦੇ ਵਿੱਚ ਜਾਣ ਦੇ ਮਿਲ ਰਹੇ ਸੀਗੇ, ਤੇ ਭਾਜਪਾ ਦੇ ਵਿੱਚ ਕਿਉਂ ਨਹੀਂ ਜਾ ਰਹੇ, ਜਾਂ ਭਾਜਪਾ ਨੇ ਉਹਨਾਂ ਨੂੰ ਐਕਸੈਪਟ ਨਹੀਂ ਕੀਤਾ, ਜਾਂ ਕੀ ਕਾਰਨ ਆ, ਜਾਂ ਭਾਜਪਾ ਉਹਨਾਂ ਨੂੰ ਵੱਖਰਾ ਰੱਖ ਕੇ ਪੰਜਾਬ ਦੇ ਵਿੱਚ ਕੋਈ ਵੱਖਰਾ ਫਰੰਟ ਜਿਹੜਾ ਖੜ੍ਹਾ ਕਰਨਾ ਚਾਹੁੰਦੀ ਹੈ, I don't know. ਬਾਕੀ ਇਹਦੇ ਵਿੱਚ ਤੁਸੀਂ ਸੋਚ ਸਕਦੇ ਹੋ, ਕਿਉਂਕਿ ਸਿਆਸਤ ਆ ਜੀ, ਸਿਆਸਤ ਦੇ ਵਿੱਚ ਕੋਈ ਵੀ ਕਿਸੇ ਲਈ ਕਿਸੇ ਵੀ ਰੂਪ ਵਿੱਚ ਕਿਸ ਤਰ੍ਹਾਂ ਵੀ ਕੰਮ ਕਰ ਸਕਦਾ। ਬਾਕੀ ਨਵਜੋਤ ਸਿੰਘ ਸਿੱਧੂ ਜਿਹੜੇ ਕਿ ਇੱਕ ਏਜੰਡਾ ਲੈ ਕੇ ਚੱਲੇ ਸੀ ਕਿ ਇੱਕ ਪੰਜਾਬ ਦਾ ਉਹਨਾਂ ਦੇ ਕੋਲ ਏਜੰਡਾ ਜਿਹਦਾ ਉਹ ਦਮ ਭਰਦੇ ਸੀ, ਉਸ ਏਜੰਡੇ ਦਾ ਕੀ ਬਣੇਗਾ? ਕੀ ਨਵਜੋਤ ਸਿੰਘ ਸਿੱਧੂ ਇਸ ਸਿਆਸੀ ਪਾਰਟੀ ਜਿਹਦਾ ਉਹ ਜ਼ਿਕਰ ਉਹਨਾਂ ਦੀ ਧਰਮ ਪਤਨੀ ਕਰ ਰਹੇ ਨੇ, ਉਸ ਦੇ ਥਰੂ ਉਸ ਸਿਆਸੀ ਏਜੰਡੇ ਨੂੰ ਜਿਹੜੇ ਆ ਲਾਗੂ ਕਰਨਗੇ, ਜਾਂ ਕੀ ਕਿਸ ਤਰ੍ਹਾਂ ਦਾ ਰਹੂਗਾ ਇਹ ਸਮਾਂ, ਇਹ ਹੁਣ ਟਾਈਮ ਦੱਸੇਗਾ। ਪਰ ਕੁੱਲ ਮਿਲਾ ਕੇ ਨਵਜੋਤ ਸਿੰਘ ਸਿੱਧੂ ਤੇ ਨਵਜੋਤ ਕੌਰ ਸਿੱਧੂ ਇਹਨਾਂ ਦਿਨਾਂ ਦੇ ਵਿੱਚ ਸਿਆਸੀ ਸੁਰਖੀਆਂ ਦੇ ਵਿੱਚ ਨੇ, ਤੇ ਇਹ ਸੁਰਖੀਆਂ ਦੇ ਵਿੱਚ ਰਹਿ ਕੇ ਉਹ ਕਿੰਨਾ ਕੁ ਸਿਆਸੀ ਲਾਹਾ ਲੈ ਪਾਉਂਦੇ ਨੇ, ਹੁਣ ਸਮਾਂ ਦੱਸੇਗਾ। ਜਿਹੜੇ ਦਰਸ਼ਕ ਸਾਡੇ ਨਾਲ ਹੁਣੇ ਜੁੜੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਜਿਨ੍ਹਾਂ ਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤੇ ਡਬਲ ਟੱਚ ਕਰਕੇ ਸਕਰੀਨ ਦੇ ਉੱਤੇ ਲਾਈਕ ਜ਼ਰੂਰ ਕਰ ਦਿਓ। ਤੁਹਾਡਾ ਧੰਨਵਾਦ ਆ ਸਾਰਿਆਂ ਦਾ। ਤੇ ਅੱਜ ਬਹੁਤ ਦਿਨਾਂ ਬਾਅਦ ਆਪਾਂ, ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਅੱਜ ਆਪਾਂ ਲਾਈਵ ਜੁੜੇ ਹਾਂ, ਤੇ ਜਿਹੜਾ ਇਸ ਕਰਕੇ ਅੱਜ ਆਪਣੀ ਰੌਣਕ ਜਿਹੜੀ ਆ ਪੇਜ ਦੇ ਉੱਤੇ ਕਾਫੀ ਘੱਟ ਹੈ, ਤੇ ਨਹੀਂ ਤਾਂ ਆਪਾਂ ਸੈਂਕੜਿਆਂ ਦੇ ਵਿੱਚ ਤੁਸੀਂ ਜੁੜਦੇ ਹੋ। ਸੋ ਇਹਦੇ ਲਈ ਕੋਈ ਹੋਰ ਨਹੀਂ ਜੀ, ਇਹਦੇ ਲਈ ਖੁਦ ਅਸੀਂ ਖੁਦ ਜ਼ਿੰਮੇਵਾਰ ਹਾਂ, ਕਿਉਂਕਿ ਪਿਛਲੇ ਦਿਨਾਂ ਤੋਂ ਕਾਫੀ ਟਾਈਮ ਤੋਂ ਲਗਾਤਾਰ ਚੈਨਲ ਵੱਲ ਜਿਹੜਾ ਧਿਆਨ ਨਹੀਂ ਸੀ ਦਿੱਤਾ ਜਾ ਰਿਹਾ।
ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਪੂਰੀ ਸਿਆਸੀ ਘਟਨਾਕ੍ਰਮ ਜੋ ਵੀ ਪੰਜਾਬ ਦੇ, ਦੇਸ਼ ਦੇ, ਦੁਨੀਆ ਦੇ ਹੋਣਗੇ, ਉਹਦੇ ਉੱਤੇ ਆਪਾਂ ਚਰਚਾ ਕਰਾਂਗੇ। ਹੋਰ ਬਹੁਤ ਸਾਰੇ ਜਿਹੜੇ ਲੀਡਰ ਨੇ ਜੀ ਸਿਆਸੀ ਤੌਰ ਦੇ ਉੱਤੇ ਵੱਖ-ਵੱਖ ਸਿਆਸੀ ਪਾਰਟੀਆਂ ਦੇ, ਉਹਨਾਂ ਦੇ ਨਾਲ ਵੀ ਆਪਾਂ ਡਿਬੇਟਸ ਵਗੈਰਾ ਇਸ ਚੈਨਲ ਦੇ ਉੱਤੇ ਤੁਹਾਨੂੰ ਦੇਵਾਂਗੇ। ਬਹੁਤ ਹੈਲਦੀ ਡਿਬੇਟਸ ਹੋਣਗੀਆਂ ਤੇ ਉਹਦੇ ਲਈ ਤੁਹਾਡਾ ਜਿਹੜਾ ਇਸ ਚੈਨਲ ਦੇ ਨਾਲ ਜੁੜਿਆ ਰਹਿਣਾ ਬੇਹੱਦ ਜ਼ਰੂਰੀ ਹੈ। ਜਿਹੜੇ ਨਵੇਂ ਸਰੋਤੇ ਇਸ ਟਾਈਮ ਸਾਡੇ ਨਾਲ ਦਰਸ਼ਕ ਜੁੜ ਰਹੇ ਨੇ, ਉਹਨਾਂ ਨੂੰ ਬੇਨਤੀ ਹੈ ਜੀ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਡਬਲ ਟੱਚ ਕਰਕੇ ਸਕਰੀਨ ਤੇ ਲਾਈਕ ਜ਼ਰੂਰ ਕਰ ਦਿਓ ਜੀ। ਧੰਨਵਾਦੀ ਹਾਂ ਤੁਹਾਡੇ ਸਾਰਿਆਂ ਦੇ ਤੇ ਮਿਹਰਬਾਨੀ ਤੁਹਾਡੀ ਲਗਾਤਾਰ ਸਾਡਾ ਸਾਥ ਦੇਣ ਦੇ ਲਈ। ਤੇ ਗੱਲ ਆਪਾਂ ਕਰ ਰਹੇ ਸੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਦੀ। ਸੁਖਬੀਰ ਸਿੰਘ ਬਾਦਲ ਲਗਾਤਾਰ ਸਿਆਸੀ ਤੌਰ ਦੇ ਉੱਤੇ ਵੱਡੀ ਜਿਹੜੀਆਂ ਸਿਆਸੀ ਪਹਿਲ ਕਦਮੀਆਂ ਕਰਦੇ ਪੰਜਾਬ ਦੇ ਵਿੱਚ ਨਜ਼ਰ ਆ ਰਹੇ ਨੇ। ਉਹਨਾਂ ਨੇ ਜਿਹੜੀਆਂ ਲਗਾਤਾਰ ਅਕਾਲੀ ਦਲ ਨੂੰ ਮਜ਼ਬੂਤ ਕਰਨ ਦੇ ਲਈ ਜਿਹੜੀਆਂ ਰੈਲੀਆਂ ਦਾ ਸਿਲਸਿਲਾ ਸ਼ੁਰੂ ਕੀਤਾ ਹੋਇਆ। ਸੋ ਅੱਜ ਵੀ ਉਹਨਾਂ ਨੇ ਇੱਕ ਅਟਾਰੀ ਇਲਾਕੇ ਦੇ ਵਿੱਚ ਇੱਕ ਰੈਲੀ ਕੀਤੀ ਹੈ, ਜਿੱਥੇ ਉਹਨਾਂ ਨੇ ਸਿੱਧਮ ਸਿੱਧਾ ਪੰਜਾਬ ਦੀ ਪੁਲਿਸ ਨੂੰ ਇੱਕ ਤਰ੍ਹਾਂ ਨਾਲ ਉਹਨਾਂ ਨੇ ਵੰਗਾਰਿਆ ਕਿ ਉਹ ਅਫਸਰ ਜਿਹੜੇ ਨਜਾਇਜ਼ ਪਰਚੇ ਦਰਜ ਕਰ ਰਹੇ ਨੇ ਅਕਾਲੀ ਲੀਡਰਾਂ ਦੇ ਉੱਤੇ ਜਾਂ ਅਕਾਲੀ ਲੀਡਰਾਂ ਨਾਲ ਧੱਕੇਸ਼ਾਹੀ ਕਰ ਰਹੇ ਨੇ। ਸੁਖਬੀਰ ਸਿੰਘ ਬਾਦਲ ਦਾ ਕਹਿਣਾ ਹੈ, ਕਹਿੰਦੇ ਉਹ ਤਿਆਰ ਰਹਿਣ, ਆਉਂਦਿਆਂ ਸਾਰ ਉਹਨਾਂ ਦੇ ਉੱਤੇ ਕਾਰਵਾਈ ਅਸੀਂ ਕਰਾਂਗੇ। ਸੋ ਦੇਖਦੇ ਹਾਂ ਜੀ ਕਿਸ ਤਰ੍ਹਾਂ ਦੀ ਕਾਰਵਾਈ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਉੱਪਰ ਕਰਦੇ ਨੇ। ਤੇ ਦੂਜੇ ਪਾਸੇ ਨਾਲ ਹੀ ਉਹਨਾਂ ਨੇ ਜਿਹੜਾ ਕਹੀ ਹੈ ਕਿ ਜਿਹੜਾ ਹਰ ਵਰਗ ਦੁਖੀ ਹੈ ਪੰਜਾਬ ਦੀ ਸਰਕਾਰ ਤੋਂ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੂੰ ਉਹਨਾਂ ਨੇ ਆੜੇ ਹੱਥੀਂ ਲਿਆ। ਤੇ ਉਹਨਾਂ ਦਾ ਕਹਿਣਾ ਸੀ ਕਿ ਜਿਹੜੇ ਵੀ ਅਫਸਰ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਇਸ਼ਾਰੇ ਦੇ ਉੱਤੇ ਕੰਮ ਕਰ ਰਹੇ ਨੇ, ਉਹ ਬਾਜ ਆ ਜਾਣ। ਸੋ ਸਿੱਧਮ ਸਿੱਧਾ ਸੁਖਬੀਰ ਬਾਦਲ ਉਹਨਾਂ ਨੇ ਇੱਕ ਤਰ੍ਹਾਂ ਨਾਲ ਉਹਨਾਂ ਲੋਕਾਂ ਨੂੰ, ਉਹਨਾਂ ਅਫਸਰਾਂ ਨੂੰ ਇੱਕ ਤਰ੍ਹਾਂ ਨਾਲ ਚੇਤਾਵਨੀ ਦੇਣ ਦੇ ਅੱਜ ਚੇਤਾਵਨੀ ਦੇ ਲਹਿਜੇ ਦੇ ਵਿੱਚ ਗੱਲਬਾਤ ਕਰਦੇ ਆ ਗੱਲ ਕਹੀ ਹੈ ਕਿ ਸਮਾਂ ਆਉਣ ਤੇ ਬਕਾਇਦਾ ਉਹਨਾਂ ਦਾ ਕਹਿਣਾ ਸੀ ਕਿ ਅਸੀਂ ਇੱਕ ਹਾਈ ਕੋਰਟ ਜਾਂ ਸੁਪਰੀਮ ਕੋਰਟ ਦੇ ਜੱਜ ਦੀ ਅਗਵਾਈ 'ਚ ਇੱਕ ਕਮੇਟੀ ਬਣਾਵਾਂਗੇ ਜਿਹੜੀ ਜਾਂਚ ਕਰੇਗੀ ਇਹਨਾਂ ਪਰਚਿਆਂ ਦੀ ਤੇ ਉਹਦੇ ਉੱਤੇ ਕਾਰਵਾਈ ਕਰਾਂਗੇ, ਜੋ ਬਣਦੀ ਕਾਰਵਾਈ ਹੋਏਗੀ ਜਿਨ੍ਹਾਂ ਨੇ ਨਜਾਇਜ਼ ਕੀਤੀ ਹੋਏਗੀ। ਸੋ ਇਹ ਉਹਨਾਂ ਵੱਲੋਂ ਕਿਹਾ ਜਾ ਰਿਹਾ। ਪਿਛਲੇ ਦਿਨਾਂ ਦੇ ਵਿੱਚ ਮਾਝੇ ਦੇ ਵਿੱਚ ਕਾਫੀ ਵੱਡੀਆਂ ਸਰਗਰਮੀਆਂ ਜਿਹੜੀਆਂ ਨੇ ਅਕਾਲੀ ਦਲ ਵੱਲੋਂ ਦਿਖਾਈਆਂ ਜਾ ਰਹੀਆਂ ਨੇ ਤੇ ਅੱਜ ਦੀ ਇਸ ਰੈਲੀ ਦੇ ਵਿੱਚ ਇਕੱਠ ਪੱਖੋਂ ਅਕਾਲੀ ਦਲ ਕਾਫੀ ਮਜ਼ਬੂਤ ਦਿਸਿਆ ਉੱਥੇ, ਕਿਉਂਕਿ ਅਕਾਲੀ ਦਲ ਦਾ ਜਿਹੜਾ ਕੈਡਰ ਹੈ ਉਹ ਅੱਜ ਵੀ ਮੈਂ ਕਈ ਵਾਰੀ ਕਈ ਆਪਣੀ ਵੀਡੀਓਜ਼ ਦੇ ਵਿੱਚ ਕਿਹਾ ਕਿ ਅਕਾਲੀ ਦਲ ਦਾ ਕੈਡਰ ਜਿਹੜਾ ਉਹ ਇੱਕ ਯੋਗ ਅਗਵਾਈ ਦੀ ਉਡੀਕ ਕਰ ਰਿਹਾ ਤੇ ਜਿਸ ਦਿਨ ਉਹਨੂੰ ਲੱਗਿਆ ਕਿ ਸਾਨੂੰ ਯੋਗ ਲੀਡਰ ਸਾਡੀ ਅਗਵਾਈ ਕਰ ਰਿਹਾ, ਜੋ ਸਾਡਾ ਲੀਡਰ ਕਹਿ ਰਿਹਾ ਉਹ ਜ਼ਮੀਨ ਤੇ ਵੀ ਉਹੀ ਹੈ ਤੇ ਵਾਸਤਵ ਦੇ ਵਿੱਚ ਜਿਹੜਾ ਜੋ ਇਹ ਗੱਲਾਂ ਕਰ ਰਹੀਆਂ ਨੇ ਇਹਨਾਂ ਦੇ ਵਿੱਚ ਕੋਈ ਦਮ ਹੈ, ਤਾਂ ਫਿਰ ਅਕਾਲੀ ਦਲ ਦਾ ਕੈਡਰ ਜਦੋਂ ਇਕੱਠਾ ਹੋ ਕੇ ਤੁਰ ਪਿਆ ਤਾਂ ਅਕਾਲੀ ਦਲ ਨੂੰ ਕੋਈ ਪਿੱਛੇ ਰੱਖ ਕੇ ਪੰਜਾਬ ਦੀ ਸਿਆਸਤ ਦੀ ਗੱਲ ਨਹੀਂ ਕਰ ਸਕਦਾ। ਸੋ ਅਕਾਲੀ ਦਲ ਇੱਕ ਖੇਤਰੀ ਪਾਰਟੀ ਆਪਣੇ ਆਪ ਨੂੰ ਪੰਥਕ ਪਾਰਟੀ ਬੇਸ਼ੱਕ ਅਕਾਲੀ ਦਲ ਕਹਾਉਂਦਾ, ਪਰ ਪੰਥਕ ਮੁੱਦਿਆਂ ਦੇ ਉੱਤੇ ਅਕਾਲੀ ਦਲ ਨੇ ਜੋ ਰੁੱਖ ਪਿਛਲੇ ਸਮਿਆਂ ਦੇ ਵਿੱਚ ਆਪਣੀ ਸਰਕਾਰ ਵੇਲੇ ਅਪਣਾਇਆ ਉਹ ਕਿਤੇ ਨਾ ਕਿਤੇ ਜਿਹੜੇ ਲੋਕਾਂ ਨੂੰ ਨਿਰਾਸ਼ ਕਰਨ ਵਾਲਾ ਸੀ। ਪਰ ਹੁਣ ਅਕਾਲੀ ਦਲ ਅਗਰ ਬੀਤੇ ਤੋਂ ਸਬਕ ਸਿੱਖ ਕੇ ਅੱਗੇ ਅਗਰ ਅਕਾਲੀ ਦਲ ਨੂੰ ਕੋਈ ਤਾਕਤ ਮਿਲਦੀ ਹੈ ਪੰਜਾਬ ਦੇ ਵਿੱਚ, ਤਾਂ ਉਹ ਫਿਰ ਅਕਾਲੀ ਦਲ ਨੂੰ ਇਹ ਨਹੀਂ ਹੈ ਕਿ ਉਹ ਜੋ ਉਹਨਾਂ ਨੇ ਪਹਿਲਾਂ ਕਰ ਲਿਆ ਤੇ ਦੁਬਾਰਾ ਉਹ ਉਸੇ ਰਸਤੇ ਦੇ ਉੱਤੇ ਚੱਲਦੇ ਰਹਿਣਗੇ ਤੇ ਲੋਕ ਮਾਫ ਕਰਦੇ ਰਹਿਣਗੇ। ਨਹੀਂ, ਹੁਣ ਲੋਕੀ ਜਿਹੜੇ ਨੇ ਜੀ ਉਹ ਤੁਹਾਡੇ ਚੰਗੇ ਕੰਮਾਂ ਨੂੰ ਹੁਲਾਰਾ ਦੇਣਗੇ ਤੇ ਜਿੱਥੇ ਤੁਸੀਂ ਗਲਤ ਕਰੋਗੇ ਉੱਥੇ ਤੁਹਾਨੂੰ ਨਾਲ ਦੀ ਨਾਲ ਉਹਦਾ ਸਬਕ ਵੀ ਸਿਖਾਉਣਗੇ। ਸੋ ਅਕਾਲੀ ਦਲ ਨੇ ਪਿਛਲੀਆਂ ਜਿਹੜੀਆਂ ਲਗਭਗ 2-3 ਚੋਣਾਂ ਜਿਹੜੀਆਂ ਲਗਾਤਾਰ ਹੋਈਆਂ ਨੇ, ਦੋ ਤਾਂ ਵਿਧਾਨ ਸਭਾ ਦੀਆਂ ਨੇ ਔਰ ਇੱਕ ਲੋਕ ਸਭਾ ਦੀ ਚੋਣ ਦੇ ਵਿੱਚ ਵੀ ਅਕਾਲੀ ਦਲ ਨੂੰ ਜਿਹੜੀ ਮੂੰਹ ਦੀ ਖਾਣੀ ਪਈ ਹੈ। ਸੋ ਇਹ ਕਿਤੇ ਨਾ ਕਿਤੇ ਅਕਾਲੀ ਦਲ ਨੇ ਕਦੇ ਸੋਚਿਆ ਵੀ ਨਹੀਂ ਹੋਣਾ ਕਿ ਇਸ ਤਰ੍ਹਾਂ ਦੇ ਹਾਲਾਤ ਸਿਆਸੀ ਤੌਰ ਦੇ ਉੱਤੇ ਸਾਡੇ ਬਣ ਜਾਣਗੇ। ਸੋ ਹੁਣ ਮਸਲਾ ਗੱਲ ਕਰੀ ਤਾਂ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਜਿਹੜੇ ਮੁੱਦੇ ਉੱਠ ਰਹੇ ਨੇ, ਉਹਦੇ ਵਿੱਚ ਵੀ ਕਿਤੇ ਨਾ ਕਿਤੇ ਅਕਾਲੀ ਦਲ ਦੀ ਜਿਹੜੀ ਲੀਡਰਸ਼ਿਪ ਹੈ ਉਹ ਘਿਰਦੀ ਨਜ਼ਰ ਆ ਰਹੀ ਹੈ। ਸੋ ਜਦੋਂ ਗੱਲ ਬੰਦੀ ਸਿੰਘਾਂ ਦੀ ਰਿਹਾਈ ਦੀ ਹੁੰਦੀ ਹੈ, ਸੋ ਉੱਥੇ ਚਰਚਾ ਇਹ ਚੱਲ ਪੈਂਦੀ ਹੈ ਵੀ ਜਿਨ੍ਹਾਂ ਨੇ ਰਿਹਾਈ ਕਰਾਉਣੀ ਸੀ ਉਹਨਾਂ ਨੇ ਤਾਂ ਸੱਤਾ ਦਾ ਨਿੱਘ ਮਾਣਦਿਆਂ ਕਦੇ ਬੰਦੀ ਸਿੰਘਾਂ ਦੀ ਗੱਲ ਸੁਚੱਜੇ ਢੰਗ ਨਾਲ ਜਾਂ ਕਹੀਏ ਮਜ਼ਬੂਤੀ ਦੇ ਨਾਲ ਕਿਤੇ ਚੁੱਕੀ ਹੋਈ ਨਹੀਂ ਹੈਗੀ। ਸੋ ਹੁਣ ਅੱਜ ਵੀ ਜਗਤਾਰ ਸਿੰਘ ਹਵਾਰਾ ਉਹਨਾਂ ਦੇ ਇਲਾਕੇ ਦੇ ਵਿੱਚ ਇੱਕ ਬਹੁਤ ਵੱਡਾ ਇਕੱਠ ਉਹਨਾਂ ਦੇ ਪਿੰਡ ਦੇ ਲਾਗੇ ਹੋਇਆ, ਉਹਨਾਂ ਦੇ ਪਿੰਡ ਦੇ ਵਿੱਚ ਹੋਇਆ। ਸੋ ਜਿਹਦੇ ਵਿੱਚ 40 ਪਿੰਡਾਂ ਦੇ ਲੋਕ ਜਿਹੜੇ ਆ ਇਕੱਠੇ ਹੋਏ ਦੱਸੇ ਗਏ ਨੇ। ਉੱਥੇ ਬਹੁਤ ਵੱਡੀ ਪੱਧਰ ਦੇ ਉੱਤੇ ਲੋਕਾਂ ਦਾ ਇੱਕ ਇਕੱਠ ਹੋਇਆ ਦੱਸਿਆ ਜਾ ਰਿਹਾ। ਪਰ ਇਸ ਤਰ੍ਹਾਂ ਦੇ ਇਕੱਠ, ਇਸ ਤਰ੍ਹਾਂ ਦੀ ਵੇਵ ਜਿਹੜੀ ਆ ਉਹ ਕਈ ਵਾਰ ਬਣਦੀ ਹੈ, ਪਰ ਇਹ ਵੇਵ ਕਿਉਂ ਨਹੀਂ ਫੈਸਲਾ ਕੁਨ ਹੋ ਪਾਉਂਦੀ, ਕਿਉਂ ਨਹੀਂ ਇਹ ਕੋਈ ਨਾ ਕੋਈ ਵੱਡਾ ਫੈਸਲਾ ਲੈ ਕੇ ਸਰਕਾਰਾਂ ਨੂੰ ਮਜਬੂਰ ਕਰ ਪਾਉਂਦੀ ਕਿ ਅਸੀਂ ਚਾਹੁੰਦੇ ਹਾਂ ਜੀ ਸਾਡੀਆਂ ਆਹ ਮੰਗਾਂ ਨੇ ਤੇ ਇਹਨਾਂ ਦੇ ਉੱਤੇ ਸਰਕਾਰ ਅਮਲ ਕਰੇ। ਸੋ ਕੀ ਕਾਰਨ ਹੈ ਇਹਦੇ ਵਿੱਚ ਮਜ਼ਬੂਤ ਲੀਡਰਸ਼ਿਪ ਨਹੀਂ ਲੱਭਦੀ, ਜਾਂ ਫਿਰ ਜਿਹੜੀ ਲੀਡਰਸ਼ਿਪ ਸਾਹਮਣੇ ਆਉਂਦੀ ਹੈ ਇਹਨਾਂ ਮੂਵਮੈਂਟਸ ਦੇ ਵਿੱਚ ਉਹ ਲੀਡਰਸ਼ਿਪ ਜਿਹੜੀ ਆ ਕਿਤੇ ਨਾ ਕਿਤੇ ਜਿਹੜੀ ਆ ਉਹ ਪੈਰਾਂ ਸਿਰ ਨਹੀਂ ਰਹਿੰਦੀ ਤੇ ਜਾਂ ਉਹ ਇੱਧਰ ਉੱਧਰ ਹੋ ਜਾਂਦੀ ਹੈ। ਸੋ ਬਹੁਤ ਕੁਛ ਹੈ ਜੀ ਇਹਨਾਂ ਚੀਜ਼ਾਂ ਦੇ ਵਿੱਚ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਆ ਜਿੱਦਾਂ ਮੈਂ ਕਿਹਾ ਵੀ 2027 ਦਾ ਜਿਹੜਾ ਸਾਲ, ਜਿਹੜਾ ਆਪਣੇ ਇਲੈਕਸ਼ਨ ਈਅਰ ਸਾਡਾ ਹੁਣ ਇਹ ਚੱਲ ਰਿਹਾ, ਬੇਸ਼ੱਕ 26 ਚੱਲ ਰਿਹਾ, 26 ਦਾ ਵੀ 2 ਮਹੀਨੇ ਸਾਡੇ ਪੂਰੇ ਹੋ ਗਏ ਨੇ ਤੇ ਸਾਲ ਕੁ ਆਪਾਂ ਮੰਨ ਕੇ ਚੱਲੀਏ ਵੀ ਸਰਕਾਰ ਜਿਹੜੀ ਆ ਨਵੀਂ ਬਣਨ ਦੇ ਵਿੱਚ ਲਗਭਗ 1 ਸਾਲ ਦਾ ਸਮਾਂ ਰਹਿ ਗਿਆ। ਇਹਦੇ ਵਿੱਚੋਂ ਵੀ ਅਗਰ ਆਪਾਂ ਕੁਛ ਕੱਢ ਦਈਏ ਸਮਾਂ ਇਸ ਕਰਕੇ ਕਿ ਜਿਹੜਾ ਚੋਣ ਜਾਬਤਾ ਲੱਗ ਜਾਣਾ ਤੇ ਜਾਂ ਹੋਰ ਇਸ ਤਰ੍ਹਾਂ ਦੇ ਕੋਈ ਅਗਰ ਉਪ ਚੋਣ ਹੁੰਦੀ ਹੈ ਕਿਤੇ, ਤਾਂ ਉਹਦਾ ਜਿਹੜਾ ਟਾਈਮ ਹੈ ਉਹਨੂੰ ਅਗਰ ਕੱਢ ਦਈਏ ਤਾਂ ਸਰਕਾਰ ਦਾ ਜਿਹੜਾ ਕਾਰਜਕਾਲ ਉਹ ਲਗਭਗ 6-7 ਕੁ ਮਹੀਨਿਆਂ ਦਾ ਬਚਿਆ। ਤੇ ਜਿਹੜੀ ਵਿਰੋਧੀ ਨੇ ਆਪਣੇ ਆਮ ਆਦਮੀ ਪਾਰਟੀ ਦੇ ਜਿਹੜੇ ਵਿਰੋਧੀ ਪਾਰਟੀਆਂ ਨੇ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਅਕਾਲੀ ਦਲ ਹੈ ਜਾਂ ਭਾਜਪਾ ਹੈ, ਉਹ ਜਿੱਥੇ ਹੋਰ ਮੁੱਦਿਆਂ ਦੇ ਉੱਤੇ ਘੇਰ ਰਹੀ ਨੇ ਸਰਕਾਰ ਨੂੰ ਕਿ ਉਹਨਾਂ ਨੇ ਆਹ ਨਹੀਂ ਕੀਤਾ, ਆਹ ਨਹੀਂ ਕੀਤਾ। ਤਾਂ ਇੱਕ ਵੱਡੀ ਗੱਲ ਜਿਹੜੀ ਉਹ ਕਹਿ ਰਹੇ ਨੇ ਜੀ, ਜਿਹੜਾ 1000 ਰੁਪਈਆ ਮਹਿਲਾਵਾਂ ਨੂੰ ਦੇਣ ਦਾ ਵਾਅਦਾ ਕੀਤਾ ਸੀ ਇਸ ਸਰਕਾਰ ਨੇ, ਕਹਿੰਦੇ ਉਹਦੇ ਵਿੱਚੋਂ 1 ਰੁਪਈਆ ਵੀ ਅੱਜ ਤੱਕ ਜਿਹੜਾ ਉਹ ਪੰਜਾਬ ਦੀਆਂ ਮਹਿਲਾਵਾਂ ਨੂੰ ਨਹੀਂ ਮਿਲਿਆ। ਸੋ ਦੂਜੇ ਪਾਸੇ ਹੋਰ ਬਹੁਤ ਸਾਰੀਆਂ ਗੱਲਾਂ ਦੇ ਨਾਲ ਨਾਲ ਬੁਢਾਪਾ, ਵਿਧਵਾ ਤੇ ਅੰਗਹੀਣ ਪੈਨਸ਼ਨ ਹੈ ਜਿਹੜੀ, ਉਹਦੇ ਵਿੱਚ ਵੀ ਕਿਸੇ ਤਰ੍ਹਾਂ ਦਾ ਵਾਧਾ ਇਹ ਸਰਕਾਰ ਨੇ ਹਾਲੇ ਤੱਕ ਨਹੀਂ ਕੀਤਾ, ਜਿਹੜਾ ਕਿ ਇਹਨਾਂ ਨੇ ਵਾਅਦਾ ਕੀਤਾ ਸੀ 2500 ਰੁਪਈਆ ਮਹੀਨਾ ਪੈਨਸ਼ਨ ਦੇਣ ਦਾ, ਤੇ 4 ਸਾਲ ਦਾ ਸਮਾਂ ਲਗਭਗ ਸਰਕਾਰ ਬਣੀ ਨੂੰ ਹੋ ਗਿਆ, 1 ਰੁਪਈਏ ਦਾ ਵੀ ਵਾਧਾ ਉਸ ਪੈਨਸ਼ਨ ਦੇ ਵਿੱਚ ਨਹੀਂ ਹੋਇਆ। ਬਹੁਤ ਸਾਰੇ ਬਜ਼ੁਰਗ ਬੀਬੀਆਂ, ਬੱਚੇ, ਭੈਣ ਭਰਾ ਜਿਹੜੇ ਕੋਈ ਇਹਨਾਂ ਪੈਨਸ਼ਨਾਂ ਦੇ ਉੱਤੇ ਨਿਰਭਰ ਨੇ, ਜਿਹੜੇ ਆਸ਼ਰਿਤ ਨੇ, ਜਿਹੜੇ ਕੋਈ ਵਿਧਵਾਵਾਂ ਦੇ ਬੱਚੇ ਨੇ ਤੇ ਜਾਂ ਜਿਹੜੇ ਮਹਿਲਾਵਾਂ ਨੇ ਜਿਹੜੀਆਂ ਵਿਚਾਰੀਆਂ, ਜਿਹੜੀਆਂ ਕੋਈ ਬਜ਼ੁਰਗ ਨੇ 60 ਸਾਲ ਤੋਂ ਉੱਪਰ ਦੇ ਜਿਹੜੇ ਕਿ ਪੈਨਸ਼ਨ ਲੈ ਰਹੇ ਨੇ, ਉਹਨਾਂ ਦੇ ਲਈ ਇਹ ਵੱਡਾ ਸਹਾਰਾ ਹੁੰਦਾ, ਕਿਉਂਕਿ ਬਜ਼ੁਰਗ ਦੇ ਹੱਥ 'ਚ ਜਿਹੜਾ ਪੈਸਾ ਆ ਜਾਂਦਾ ਉਹਦਾ ਆਪਣਾ ਹੁੰਦਾ, ਕੋਈ ਦਵਾਈ ਬੂਟੀ ਕਰ ਲੈਂਦਾ, ਕੋਈ ਆਪਣੇ ਧੀ ਪੁੱਤ ਦੇ ਜਾ ਕੇ ਵਿਚਾਰਾ ਆਪਣੇ ਕਾਰਜ ਕਰ ਲੈਂਦਾ। ਸੋ ਬੇਸ਼ੱਕ ਇਹ ਰਕਮ ਥੋੜ੍ਹੀ ਹੈ, ਪਰ ਉਹਨਾਂ ਲਈ ਬਹੁਤ ਹੈ ਜਿਨ੍ਹਾਂ ਨੂੰ ਇਹ ਮਿਲਦੀ ਸੀ। ਕਈ ਵਾਰੀ ਇਹ ਵੀ ਇੱਧਰ ਉੱਧਰ ਹੋ ਜਾਂਦੀ ਸੀ, ਮਹੀਨਾ ਖੰਡ ਟਪਾ ਦਿੰਦੇ ਸੀਗੇ। ਸੋ ਖੈਰ, ਇਹਦੇ ਵਿੱਚ ਵਾਧਾ ਨਾ ਹੋਣਾ ਇਹ ਕਿਤੇ ਨਾ ਕਿਤੇ ਜਿਹੜੇ ਇਸ ਵਿਰੋਧੀ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਨੂੰ ਘੇਰਦੇ ਨਜ਼ਰ ਆ ਰਹੇ ਨੇ। ਤੇ ਦੂਜੀ ਗੱਲ ਕਰੀਏ ਤਾਂ ਆਮ ਆਦਮੀ ਪਾਰਟੀ ਜਿਹੜੀ ਇਹਨਾਂ ਦਿਨਾਂ ਦੇ ਵਿੱਚ ਪੂਰਾ ਜ਼ੋਰ ਸ਼ੋਰ ਦੇ ਨਾਲ ਜਿਸ ਚੀਜ਼ ਦਾ ਪ੍ਰਚਾਰ ਕੀਤਾ ਜਾ ਰਿਹਾ ਉਹ ਹੈ ਜਿਹੜਾ 10 ਲੱਖ ਰੁਪਏ ਦਾ ਕੈਸ਼ਲੈਸ ਬੀਮਾ ਜਿਹੜਾ ਇਲਾਜ ਦੇ ਲਈ ਪੰਜਾਬ ਸਰਕਾਰ ਨੇ ਦਿੱਤਾ ਪੰਜਾਬ ਵਾਸੀਆਂ ਨੂੰ, ਉਹਦਾ ਵੱਡੇ ਪੱਧਰ ਦੇ ਉੱਤੇ ਪ੍ਰਚਾਰ ਸਰਕਾਰ ਵੱਲੋਂ ਕੀਤਾ ਜਾ ਰਿਹਾ ਔਰ ਲੋਕਾਂ ਨੂੰ ਕਿਹਾ ਜਾ ਰਿਹਾ ਕਿ ਉਹ ਕਾਰਡ ਬਣਾਉਣ, ਵੱਧ ਤੋਂ ਵੱਧ ਇਸ ਚੀਜ਼ ਦਾ ਫਾਇਦਾ ਉਠਾਉਣ। ਤੇ ਪਿੱਛੇ ਜਿਹੜੀਆਂ ਕੁਝ ਖਬਰਾਂ ਇਸ ਤਰ੍ਹਾਂ ਦੀਆਂ ਆਈਆਂ ਸੀ ਕਿ ਬਹੁਤ ਸਾਰੇ ਜਿਹੜੇ ਹਸਪੀਟਲ ਨੇ ਉਹਨਾਂ ਦੇ ਵਿੱਚ ਇਹ ਕਾਰਡ ਨਹੀਂ ਚੱਲ ਰਹੇ। ਸੋ ਇਸ ਕਰਕੇ ਜਿਹੜੇ ਆ ਕਾਫੀ ਲੋਕਾਂ ਨੇ ਨੈਗੇਟਿਵ ਕਮੈਂਟ ਵੀ ਕੀਤੇ ਸੀ, ਪਰ ਸਰਕਾਰ ਨੇ ਹੌਲੀ ਹੌਲੀ ਹਰ ਗੱਲ ਦਾ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਹੈ। ਸੋ ਕਹਿਣਾ ਸੀ ਵੀ ਕੁਛ ਲਿਮਟ ਇਹਦੇ ਉੱਤੇ ਲਗਾਈ ਗਈ ਸੀ, ਉਹਨੂੰ ਵੀ ਹਟਾਉਣ ਵਾਸਤੇ ਜਿਹੜੀਆਂ ਲੋਕਾਂ ਨੇ ਕਹੀਆਂ ਸੀ ਗੱਲਾਂ। ਸੋ ਸਤੀਸ਼ NGO ਨਾਮ ਦੇ ਨਾਲ ਇੱਕ ਜਿਹੜੇ ਬਾਈ ਸਤੀਸ਼ ਕੁਮਾਰ ਹੋਣੀ ਜਿਹੜੇ PGI ਦੇ ਵਿੱਚ ਲੋਕਾਂ ਦਾ ਇਲਾਜ ਕਰਵਾਉਂਦੇ ਨੇ, ਬਹੁਤ ਵਧੀਆ ਜਾਣਕਾਰੀ ਅਕਸਰ ਦਿੰਦੇ ਨੇ ਸੋਸ਼ਲ ਮੀਡੀਆ 'ਤੇ, ਉਹਨਾਂ ਨੇ ਵੀ ਬਹੁਤ ਸਾਰੇ ਸਵਾਲ ਉਠਾਏ ਸੀਗੇ ਤੇ ਉਹਨਾਂ ਦਾ ਵੀ ਕੁਛ ਜਵਾਬ ਜਿਹੜਾ ਉਹ ਸਰਕਾਰ ਵੱਲੋਂ ਜਿਹੜਾ ਦਿੱਤਾ ਗਿਆ, ਜਾਂ ਕਹੀਏ ਵੀ ਉਹਦੇ ਵਿੱਚ ਜਿਹੜੀਆਂ ਗੱਲਾਂ ਉਹਨਾਂ ਨੇ ਸ਼ੰਕੇ ਖੜ੍ਹੇ ਕੀਤੇ ਸੀ। ਉਸ ਤੋਂ ਬਾਅਦ ਦੁਬਾਰਾ ਇੱਕ ਮੈਂ ਉਹਨਾਂ ਦੀ ਵੀਡੀਓ ਦੇਖਦਾ ਸੀ, ਉਹਨਾਂ ਦਾ ਕਹਿਣਾ ਸੀ ਵੀ ਹਾਂ ਇਹਦੇ ਵਿੱਚ ਸਰਕਾਰ ਨੇ ਕੁਛ ਹੁਣ ਸੁਧਾਰ ਕੀਤੇ ਨੇ। ਸੋ ਚੰਗੀ ਗੱਲ ਹੈ ਜੀ, ਕਿਉਂਕਿ ਇਲਾਜ ਹਰ ਇੱਕ ਵਿਅਕਤੀ ਦੇ ਲਈ ਜਿਹੜਾ ਜ਼ਰੂਰੀ ਹੋਣਾ ਚਾਹੀਦਾ। ਦੇਖੋ, ਬੇਸ਼ੱਕ ਪਿਛਲੇ ਦਿਨੀ ਇੱਕ ਅਦਾਲਤ ਦਾ ਜਿਹੜਾ ਸੁਪਰੀਮ ਕੋਰਟ ਨੇ ਵੀ ਜਿਹੜੀ ਇੱਕ ਤਰ੍ਹਾਂ ਨਾਲ ਸਰਕਾਰਾਂ ਨੂੰ ਫਟਕਾਰ ਲਾਈ ਹੈ ਕਿ ਫ੍ਰੀ ਦਾ ਦੇ ਦੇ ਕੇ ਅਸੀਂ ਲੋਕਾਂ ਨੂੰ ਕੰਮ ਕਰਨ ਤੋਂ ਇੱਕ ਤਰ੍ਹਾਂ ਨਾਲ ਵਾਂਝੇ ਕਰ ਦਿੱਤਾ। ਪਰ ਇਹ ਹੈ ਵੀ ਜਿੱਥੇ ਫ੍ਰੀ ਦੀ ਚੀਜ਼ ਦੀ ਲੋੜ ਹੈ, ਫ੍ਰੀ ਦਾ ਅਗਰ ਤੁਸੀਂ ਦੇਣਾ ਹੀ ਹੈ, ਐਜੂਕੇਸ਼ਨ ਫ੍ਰੀ ਦੇ ਦਿਓ, ਦੇਣਾ ਹੀ ਹੈ ਤੁਸੀਂ ਫ੍ਰੀ ਦੇ ਵਿੱਚ ਇਲਾਜ ਫ੍ਰੀ ਦਿਓ, ਜਿਹੜਾ ਕਿ ਅੱਜ ਕਿਸੇ ਦੇ ਵੀ ਪਹੁੰਚ ਦੇ ਵਿੱਚ ਨਹੀਂ ਗਾ। ਜੇਕਰ ਕੋਈ ਅਮੀਰ ਵੀ ਹੈ ਉਹ ਵੀ ਆਪਣਾ ਇਲਾਜ ਨਹੀਂ ਕਰਵਾ ਸਕਦਾ, ਆਮ ਵਿਅਕਤੀ ਨੇ ਤਾਂ ਵਿਚਾਰੇ ਨੇ ਦਿਹਾੜੀ ਜੋਤੇ ਵਾਲੇ ਨੇ ਤਾਂ ਕੀ ਆਪਣਾ ਇਲਾਜ ਕਰਵਾ ਲੈਣਾ। ਸੋ ਇਸ ਕਰਕੇ ਜਿਹੜਾ ਇਹ ਜੋ ਵੀ ਕੁਛ ਚੱਲ ਰਿਹਾ, ਸੋ ਇਹ ਚੀਜ਼ਾਂ ਠੀਕ ਆ, ਸਰਕਾਰਾਂ ਨੂੰ ਇਸ ਤਰ੍ਹਾਂ ਦੇ ਫੈਸਲੇ ਲੈਣੇ ਚਾਹੀਦੇ ਨੇ। ਐਜੂਕੇਸ਼ਨ ਔਰ ਹੈਲਥ, ਇਹ ਚੀਜ਼ਾਂ ਫ੍ਰੀ ਅਗਰ ਦੇ ਦਿੱਤੀਆਂ ਜਾਣ, ਬਾਕੀ ਚੀਜ਼ਾਂ ਰੁਜ਼ਗਾਰ ਦੀ ਗਰੰਟੀ ਦਿਓ ਤੁਸੀਂ ਹਰ ਇੱਕ ਇਨਸਾਨ ਨੂੰ ਉਹਦੀ ਯੋਗਤਾ ਅਨੁਸਾਰ ਅਗਰ ਰੁਜ਼ਗਾਰ ਮਿਲਦਾ ਤਾਂ ਬੰਦਾ ਕਮਾ ਕੇ ਵੀ ਸਭ ਕੁਛ ਲੈ ਸਕਦਾ। ਹਾਂ, ਜਿਹੜੇ ਨਹੀਂ ਕੁਛ ਕਰ ਸਕਦੇ, ਜਿਹੜੇ ਕੋਈ ਆਪਣੇ ਵਿਚਾਰੇ ਕੋਈ ਬਜ਼ੁਰਗ ਨੇ, ਕੋਈ ਉਹਨਾਂ ਦੇ ਕੋਲ ਕਮਾਈ ਦਾ ਸਾਧਨ ਨਹੀਂ ਹੈਗਾ ਅਤੇ ਜਾਂ ਕੋਈ ਡਿਸੇਬਲ ਨੇ, ਅੰਗਹੀਣ ਨੇ, ਉਹਨਾਂ ਨੂੰ ਇਹ ਸਹੂਲਤਾਂ ਤੁਸੀਂ ਦਿਓ। ਜਾਂ ਜਿਹੜੇ BPL ਪਰਿਵਾਰ ਨੇ, ਜਿਹੜੇ ਬਹੁਤ ਜ਼ਿਆਦਾ ਗਰੀਬੀ ਦੀ ਗੁਰਬਤ ਦੀ ਜ਼ਿੰਦਗੀ ਕੱਢ ਰਹੇ ਨੇ, ਉਹਨਾਂ ਨੂੰ ਤੁਸੀਂ ਜੋ ਕੁਛ ਦੇਣਾ ਦੇ ਸਕਦੇ ਹੋ, ਕਿਉਂਕਿ ਉਹ ਚੀਜ਼ ਇਹਨਾਂ ਚੀਜ਼ਾਂ ਦੇ ਹੱਕਦਾਰ ਨੇ। ਪਰ ਜਿਹੜੇ ਰੱਜੇ ਪੁੱਜੇ ਲੋਕ ਜਿਹੜੇ ਨੇ ਇਸ ਤਰ੍ਹਾਂ ਦੀਆਂ ਸਹੂਲਤਾਂ ਦਾ ਨਿੱਘ ਜਾਂ ਆਨੰਦ ਮਾਣਦੇ ਨੇ, ਉਹਨਾਂ ਨੂੰ ਇਹ ਚੀਜ਼ਾਂ ਨਹੀਂ ਦੇਣੀਆਂ ਚਾਹੀਦੀਆਂ, ਉਹ ਆਪਣਾ ਕੰਮ ਕਰਨ। ਅਤੇ ਦੂਸਰੀ ਗੱਲ, ਜਿਹੜਾ ਬੱਸ ਸਫ਼ਰ ਫ੍ਰੀ ਦੀ ਜਿਹੜੀ ਚਰਚਾ ਚੱਲਦੀ ਹੈ, ਪਿਛਲੀ ਸਰਕਾਰ ਨੇ ਜਿਹਦੀ ਸ਼ੁਰੂਆਤ ਕੀਤੀ ਸੀ ਤੇ ਉਸ ਟਾਈਮ ਤੋਂ ਵੀ ਕਾਫੀ ਵਿਵਾਦਾਂ ਦੇ ਵਿੱਚ ਹੈ, ਕਿਉਂਕਿ ਇਹ ਜਿਹੜਾ ਸਾਡਾ ਪੰਜਾਬ ਰੋਡਵੇਜ਼ ਦਾ ਅਦਾਰਾ ਹੈ, ਇਹ ਘਾਟੇ ਦਾ ਵਣਜ ਬਣਿਆ ਹੋਇਆ। ਹੁਣ ਇੱਥੇ ਕੀ ਹੈ ਕਿ ਸਰਕਾਰ ਦਾ ਇੱਕ ਮਹਿਕਮਾ ਦੂਜੇ ਮਹਿਕਮੇ ਨੂੰ ਪੈਸੇ ਦੇਈ ਜਾਂਦਾ। ਸਰਕਾਰ ਕਰਜ਼ਾ ਚੁੱਕ ਕੇ ਅਗਰ ਇਸ ਤਰ੍ਹਾਂ ਦੀਆਂ ਸਕੀਮਾਂ ਨੂੰ ਲਾਗੂ ਕਰੂਗੀ ਤਾਂ ਕਿਤੇ ਨਾ ਕਿਤੇ ਪੰਜਾਬ ਦੇ ਉੱਪਰ ਬੋਝ ਪੈਣਾ। ਸੋ ਇਸ ਕਰਕੇ ਸਰਕਾਰ ਨੂੰ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਫ੍ਰੀ ਦੇਣ ਦੀ ਬਜਾਏ ਤੁਸੀਂ ਅਗਰ ਕਿਰਾਇਆ ਅੱਧਾ ਕਰ ਦਿਓ। ਜੇਕਰ ਇੱਕ ਕੋਈ ਮਹਿਲਾ ਜਾ ਰਹੀ ਹੈ ਬੱਸ ਦੇ ਵਿੱਚ, ਉਹਦਾ ਹਸਬੈਂਡ ਜਾਂ ਉਹਦਾ ਬੱਚਾ ਜਾਂ ਕੋਈ ਹੋਰ ਉਹਦਾ ਭੈਣ ਭਰਾ ਨਾਲ, ਉਹਦਾ ਕੋਈ ਭਰਾ ਨਾਲ ਜਾ ਰਿਹਾ, ਕੋਈ ਬਜ਼ੁਰਗ ਜਾ ਰਿਹਾ, ਅਗਰ ਉਹਦਾ ਵੀ ਅੱਧਾ ਕਿਰਾਇਆ ਹੋਊਗਾ ਤਾਂ ਉਹ ਭੱਜ ਕੇ ਸਰਕਾਰੀ ਬੱਸ ਦੇ ਵਿੱਚ ਚੜ੍ਹਨਗੇ ਤੇ ਸਰਕਾਰ ਨੂੰ ਵੀ ਫਾਇਦਾ ਹੋਏਗਾ ਤੇ ਉਹਨਾਂ ਨੂੰ ਵੀ ਲਾਭ ਹੋਏਗਾ। ਸੋ ਇਸੇ ਕਰਕੇ ਜਿੱਦਾਂ ਹੁਣ ਬਿਜਲੀ ਦੀ ਗੱਲ ਆ, ਬਿਜਲੀ ਅਗਰ ਜਿਹੜੀ ਫ੍ਰੀ ਦੀ ਗੱਲ ਹੈ, ਠੀਕ ਹੈ, ਮੈਂ ਜਿੱਦਾਂ ਕਿਹਾ ਵੀ ਜਿਹੜੇ ਲੋਕ ਲੋੜਵੰਦ ਨੇ ਉਹਨਾਂ ਨੂੰ ਇਹ ਚੀਜ਼ਾਂ ਮਿਲਣੀਆਂ ਚਾਹੀਦੀਆਂ ਨੇ, ਜਿਨ੍ਹਾਂ ਨੂੰ ਜਿਹੜੇ ਨਹੀਂ ਪੇ ਕਰ ਸਕਦੇ ਉਹਨਾਂ ਨੂੰ ਇਹ ਚੀਜ਼ਾਂ ਮਿਲਣੀਆਂ ਚਾਹੀਦੀਆਂ ਨੇ। ਬਾਕੀਆਂ ਦੇ ਲਈ ਰੇਟ ਘਟਾ ਦਿੱਤੇ ਜਾਣ, ਮੇਰਾ ਖਿਆਲ ਹੈ ਉਹ ਜ਼ਿਆਦਾ ਬਿਹਤਰ ਹੈ। ਬਾਕੀ ਜ਼ਰੂਰ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਗੱਲਾਂ ਦੇ ਉੱਤੇ ਚਰਚਾ ਵੀ ਕਰਨੀ ਹੈ। ਸੋ ਅੱਜ ਇੱਕ ਛੋਟਾ ਜਿਹਾ ਜਿਹੜਾ ਸਮਾਂ ਤੁਸੀਂ ਸਾਡੇ ਨਾਲ ਜੁੜੇ ਹੋ, ਸੋ ਤੁਹਾਡਾ ਸਭ ਦਾ ਧੰਨਵਾਦ ਆ ਜੀ। ਸੋ ਜਿੰਨੇ ਵੀ ਦਰਸ਼ਕ ਸਰੋਤੇ ਇਸ ਟਾਈਮ ਜੁੜੇ ਹੋ, ਡਬਲ ਟੱਚ ਕਰਕੇ ਸਕਰੀਨ ਤੇ ਲਾਈਕ ਜ਼ਰੂਰ ਕਰ ਦਿਓ ਔਰ ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ Media Apna Punjab ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਡੇ ਲਈ ਬਹੁਤ ਕੁਝ Media Apna Punjab ਦੇ ਉੱਤੇ ਆਪਾਂ ਲੈ ਕੇ ਆਉਣਾ, ਪੰਜਾਬ ਦੀ ਸਿਆਸਤ ਦੇ ਨਾਲ, ਦੇਸ਼ ਦੀ ਸਿਆਸਤ ਦੇ ਨਾਲ, ਖੇਡਾਂ ਦੇ ਨਾਲ, ਸਮਾਜਿਕ ਮੁੱਦਿਆਂ ਦੇ ਉੱਤੇ ਬਹੁਤ ਵੱਡੀ ਜਿਹੜੀ ਆ ਡਿਬੇਟ, ਔਰ ਇਸ ਤਰ੍ਹਾਂ ਨਹੀਂ ਵੀ ਉੱਥੇ ਗਾਹ ਪਾ ਕੇ ਡਿਬੇਟ ਕਰਵਾਉਣੀ ਆ, ਨਹੀਂ, ਹਰ ਇੱਕ ਮੁੱਦੇ ਦੀ ਪਹੁੰਚ ਤੱਕ ਪਹੁੰਚਣ ਦੀ ਕੋਸ਼ਿਸ਼ ਕਰਾਂਗੇ, ਹਰ ਇੱਕ ਸਿਆਸੀ ਪੈਂਤੜੇ ਨੂੰ ਸਮਝ ਕੇ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਅੱਜ ਤੁਸੀਂ ਸਾਥ ਦਿੱਤਾ, ਤੁਹਾਡਾ ਸਭ ਦਾ ਧੰਨਵਾਦ। ਹੋਈਆਂ ਭੁੱਲਾਂ ਦੀ ਖਿਮਾ, ਕੋਈ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ ਉਹਦੇ ਲਈ ਮਾਫੀ ਚਾਹੁੰਦੇ ਹਾਂ ਜੀ। ਸੋ ਜਿਨ੍ਹਾਂ ਦੋਸਤਾਂ ਨੇ ਹਾਲੇ ਤੱਕ ਵੀ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ ਆ ਤੁਹਾਡਾ ਸਾਰਿਆਂ ਦਾ। ਡਬਲ ਟੱਚ ਕਰ ਦਿਓ ਜੀ ਸਕਰੀਨ ਤੇ, ਲਾਈਕ ਕਰ ਦਿਓ ਤੇ ਦਿਓ ਇਜਾਜ਼ਤ। ਰੱਬ ਰਾਖਾ। ਕੱਲ ਫਿਰ ਮਿਲਾਂਗੇ ਜੀ ਇੱਕ ਲਾਈਵ ਦੇ ਨਾਲ ਤੇ ਕੁਝ ਹੋਰ ਅਹਿਮ ਮੁੱਦਿਆਂ ਦੇ ਉੱਤੇ ਕਰਾਂਗੇ ਚਰਚਾ। ਹੁਣ ਆਪਣੇ ਦੋਸਤ ਅਤੇ ਹੋਸਟ ਗੁਰਪ੍ਰੀਤ ਸਿੰਘ ਚਾਹਲ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।